ਧੁੱਪਾਂ ਧਾਪਾਂ ਲੱਗਣ ਲੱਗ ਪਈਆਂ, ਫਟਾਰਾ ਤਕਰੀਬਨ ਸਾਰਾ ਬਾਗ ਨੇ ਚੱਕ ਲਿਆ। ਆਪਾਂ ਲਿਆਏ ਆ ਜੀ ਦਵਾਈ ਬਾਇਰ ਕੰਪਨੀ ਦੀ Solomon, ਬਹੁਤ ਵਧੀਆ ਇਹਦੀ ਰਿਜ਼ਲਟ ਆ ਜੀ ਦਵਾਈ ਦਾ। ਇਸ ਕੰਡੀਸ਼ਨ 'ਚ ਇਹ ਆ ਗਿਆ ਜੀ ਇਹਦਾ ਫਟਾਰਾ, ਇੱਥੋਂ ਇਹਨੇ ਫੁੱਟਣਾ ਤੇ ਇਦੋਂ ਬਾਅਦ ਇਹਦੇ ਤੇ ਫੁੱਲ ਆਉਣਾ ਜੀ। ਤੇ ਠੰਡ ਜ਼ਿਆਦੇ ਹੋਣ ਦੇ ਕਰਕੇ ਆਪਣਾ ਥੋੜ੍ਹਾ ਜਿਹਾ ਬੂਟਿਆਂ ਨੂੰ ਜਿਹੜੀ ਕਲੀ ਫੇਰਨੀ ਸੀ ਉਹ ਹੁਣ ਫੇਰਾਂਗੇ, ਉਹ ਆਪਾਂ ਭਿਉਂਤੀ ਆ ਜੀ ਅੱਜ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੇ ਅੱਜ ਆਪਾਂ ਜੀ ਆਪਣੇ ਪਹੁੰਚ ਗਏ ਆ ਬਾਗ ਦੇ ਵਿੱਚ, ਜਿਹੜਾ ਆਪਣਾ ਮਾਲਟੇ ਦਾ ਬਾਗ ਆ। ਪਿਛਲੀਆਂ ਵੀਡੀਓ 'ਚ ਤੁਸੀਂ ਦੇਖਿਆ ਆਪਣੇ ਪਿਛਲੇ ਸਾਲ ਜਿਹੜਾ ਫਰੂਟ ਆਇਆ ਸੀ ਤੇ ਆਪਾਂ ਵੇਚਿਆ, ਤੇ ਜਿਹੜਾ ਇਹਨੂੰ ਐਤਕੀ ਜੀ ਨਵਾਂ ਫਰੂਟ ਆ ਰਿਹਾ। ਤੇ ਇਸ ਟਾਈਮ ਜੀ ਜਿਹੜੀ ਆਪਾਂ ਤੇਲੇ ਵਾਲੀ ਸਪਰੇਅ ਲਾਉਣੀ ਇਹਦੇ ਤੇ ਵੀ ਆਹ ਹੁਣ ਇਸ ਟਾਈਮ ਇਸ ਕੰਡੀਸ਼ਨ 'ਚ ਇਹ ਆ ਗਿਆ ਜੀ ਇਹਦਾ ਫਟਾਰਾ, ਇੱਥੋਂ ਇਹਨੇ ਫੁੱਟਣਾ ਤੇ ਇਦੋਂ ਬਾਅਦ ਇਹਦੇ ਤੇ ਫੁੱਲ ਆਉਣਾ ਜੀ। ਫੁੱਲ ਆ ਕੇ ਹੌਲੀ ਹੌਲੀ ਗੋਲੀ ਬਣੂਗੀ ਤੇ ਅੱਜ ਤੋਂ 15 ਦਿਨਾਂ ਨੂੰ ਤਕਰੀਬਨ ਇਹਨੇ ਪੂਰਾ ਫਟਾਰਾ ਚੱਕਣਾ। ਉਦੋਂ ਪਹਿਲਾਂ ਜਿਹੜੀ ਆਪਾਂ ਕੋਈ ਤੇਲੇ ਵਾਲੀ ਸਪਰੇਅ ਆ ਜੀ ਜਿਹੜੀ ਆਪਾਂ ਲਾਉਣੀ ਆ, ਵੀ ਜਿਹੜਾ ਕੋਈ ਫਟਾਰਾ ਫੁੱਟਣ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ। ਜਿਵੇਂ ਆਹ ਹੁਣ ਦੇਖੋ ਜੀ ਤੁਸੀਂ, ਆਹ ਫੁੱਲ ਆਉਣ ਦੀ ਸਮਝ ਲਓ ਸਥਿਤੀ 'ਚ ਆ ਗਿਆ ਇਹ, ਤਕਰੀਬਨ ਗੰਢਾਂ ਜਿਹੀਆਂ ਬਣਨੀਆਂ ਸ਼ੁਰੂ ਹੋ ਗਈਆਂ। ਇਹਨੇ ਪੂਰਾ ਅੱਜ ਤੋਂ 15 ਤੋਂ 20 ਦਿਨਾਂ ਤਾਈਂ ਇਹਨੇ ਪੂਰਾ ਫੁੱਲ ਹੀ ਫੁੱਲ ਹੋਊਗਾ ਜੀ। ਉਦੋਂ ਪਹਿਲਾਂ ਆਪਾਂ ਤੇਲੇ ਵਾਲੀ ਸਪਰੇਅ ਨੂੰ ਜ਼ਰੂਰੀ ਆ ਲਾਉਣੀ, ਵੀ ਜਿਹੜਾ ਕੋਈ ਆਪਣਾ, ਕਿਉਂਕਿ ਆਪਾਂ ਫੁੱਲਾਂ ਦੇ ਉੱਤੇ ਜਿਹੜੀ ਆਪਾਂ ਸਪਰੇਅ ਨਹੀਂ ਕਰ ਸਕਦੇ ਮੁੜ ਕੇ, ਕਿਉਂਕਿ ਸਪਰੇਅ ਜਿਹੜੀ ਫੁੱਲਾਂ ਤੇ ਕਰਦੇ ਆ ਕਈ ਵਾਰੀ ਦਿੱਕਤ ਆ ਜਾਂਦੀ ਆ, ਕੋਈ ਡੋਜ਼ ਵੱਧ ਘੱਟ ਕੋਈ ਮਾੜੀ ਮੋਟੀ ਪੈ ਜੇ ਤਾਂ ਫੁੱਲਾਂ ਦਾ ਨੁਕਸਾਨ ਹੋ ਜਾਂਦਾ। ਜੇ ਫੁੱਲਾਂ ਦਾ ਨੁਕਸਾਨ ਹੋ ਗਿਆ ਤਾਂ ਫਿਰ ਆਪਣਾ ਜਿਹੜਾ ਫਰੂਟ ਆਉਣਾ ਉਹ ਮੁਸ਼ਕਲ ਹੋ ਜਾਂਦਾ। ਆਊਗਾ ਜ਼ਰੂਰ ਪਰ ਘੱਟ ਆਊਗਾ ਕੰਡੀਸ਼ਨ ਦੇ ਹਿਸਾਬ ਨਾਲ, ਫਿਰ ਫੁੱਲ ਸੁੱਕ ਜਾਂਦੇ ਆ ਜੀ। ਤੇ ਐਦੋਂ ਪਹਿਲਾਂ ਪਹਿਲਾਂ, ਫਟਾਰੇ ਤੋਂ ਪਹਿਲਾਂ ਪਹਿਲਾਂ ਜਿਹੜੀ ਆਪਾਂ ਇਹਦੀ ਸਪਰੇਅ ਜ਼ਰੂਰੀ ਆ ਜੀ। ਤੇ ਆਪਾਂ ਅੱਜ ਆਪਣੇ ਬਾਗ 'ਚ ਪਹੁੰਚ ਗਏ ਆ, ਧੁੱਪਾਂ ਧਾਪਾਂ ਲੱਗਣ ਲੱਗ ਪਈਆਂ, ਫਟਾਰਾ ਤਕਰੀਬਨ ਸਾਰਾ ਬਾਗ ਨੇ ਚੱਕ ਲਿਆ। ਜਿਹੜਾ ਆਪਣਾ ਥੱਲੇ ਤੁਹਾਨੂੰ ਆਹ ਦੀਂਹਦਾ ਜੀ ਘਾਹ, ਗਰੀਨਰੀ ਦੀਂਹਦੀ ਆ ਹਰੇ ਹਰੇ ਵਾਈ, ਇਹ ਜ਼ਰੂਰੀ ਆ ਕਰਨੀ, ਕਿਉਂਕਿ ਥੱਲੋਂ ਜਦੋਂ ਫੁੱਲ ਆਊਗਾ ਉਹਨਾਂ ਦਿਨਾਂ 'ਚ ਥੋੜ੍ਹਾ ਜਿਹਾ ਟੈਂਪਰੇਚਰ ਹੋਰ ਗਰਮ ਹੋ ਜਾਣਾ, ਤਾਂ ਥੱਲੋਂ ਜਿਹੜੀ ਜ਼ਮੀਨ ਦੀ ਆਪਾਂ ਕਹਿ ਦਿੰਦੇ ਹਾਂ ਤਾਪਤ ਨਾ ਫੁੱਲਾਂ ਨੂੰ ਪਵੇ। ਥੱਲੇ ਥੋੜ੍ਹਾ ਥੋੜ੍ਹਾ ਜਿਵੇਂ ਹੁਣ ਇਸ ਕੰਡੀਸ਼ਨ 'ਚ ਘਾਹ ਹੋ ਗਿਆ, ਥੋੜ੍ਹਾ ਜਿਹਾ ਹੋਰ ਹੋ ਜਾਊਗਾ ਤਾਂ ਫਿਰ ਜਿਹੜਾ ਸੇਕ ਨਹੀਂ ਪਊਗਾ ਫੁੱਲਾਂ ਨੂੰ, ਥੱਲੋਂ ਆਪਾਂ ਕਹਿ ਦਈਏ ਵੀ ਜ਼ਮੀਨ ਆ ਜਿਹੜੀ ਭੜਸੇ ਨਹੀਂ ਮਾਰੂਗੀ। ਆਪਾਂ ਲਿਆਏ ਆ ਜੀ ਦਵਾਈ ਬਾਇਰ ਕੰਪਨੀ ਦੀ Solomon, ਬਹੁਤ ਵਧੀਆ ਇਹਦੀ ਰਿਜ਼ਲਟ ਆ ਜੀ ਦਵਾਈ ਦਾ।
ਜਿਹੜਾ ਹੁਣ ਇਸ ਕੰਡੀਸ਼ਨ ਦੇ ਵਿੱਚ ਜੇ ਕੋਈ ਤੇਲਾ ਜਾਂ ਆਪਾਂ ਸਿਟਰਸਿੱਲਾ ਕਹਿ ਦਈਏ ਹੋਊਗਾ, ਉਹਨੂੰ ਵੀ ਇਹ ਮਾਰੂਗੀ, ਤੇ ਜੇ ਕੋਈ ਨਵਾਂ ਆਇਆ ਉਹਨੂੰ ਵੀ ਰੋਕੂਗੀ ਤੇ ਮਾਰੂਗੀ। ਬੜੇ ਸੋਹਣੇ ਇਹਦੇ ਰਿਜ਼ਲਟ ਆ ਜੀ ਬਾਗ਼ ਦੇ ਉੱਤੇ। ਤੇ ਆਪਾਂ ਅੱਜ ਇਹਦੀ ਡੋਜ਼ ਦੇਵਾਂਗੇ ਜੀ, ਡਰੰਮ ਦੇ ਵਿੱਚ ਕੋਈ 450 ml ਪਾਵਾਂਗੇ ਤੇ 2000 ਲੀਟਰ ਆ ਜਿਹੜਾ ਪਾਣੀ ਸਾਰੇ ਬਾਗ਼ ਤੇ ਆਪਾਂ ਲਾਵਾਂਗੇ। ਤੇ ਫਿਰ ਜਿਵੇਂ ਜਿਵੇਂ ਇਹਨੂੰ ਫਰੂਟ ਆਊਗਾ ਜੀ, ਉਵੇਂ ਉਵੇਂ ਤੁਹਾਨੂੰ ਸਾਰੀਆਂ ਵੀਡੀਓ ਆਪਾਂ ਪਾਉਂਦੇ ਰਵਾਂਗੇ। ਤੇ ਠੰਡ ਜ਼ਿਆਦੇ ਹੋਣ ਦੇ ਕਰਕੇ ਆਪਣਾ ਥੋੜ੍ਹਾ ਜਿਹਾ ਬੂਟਿਆਂ ਨੂੰ ਜਿਹੜੀ ਕਲੀ ਫੇਰਨੀ ਸੀ, ਉਹ ਹੁਣ ਫੇਰਾਂਗੇ। ਉਹ ਆਪਾਂ ਭਿਉਂਤੀ ਆ ਜੀ ਅੱਜ, ਵਿੱਚ ਥੋੜ੍ਹਾ ਥੋੜ੍ਹਾ ਨੀਲਾ ਥੋਥਾ ਪਾ ਕੇ ਇੱਕ ਅੱਧੇ ਦਿਨ 'ਚ ਆਪਾਂ ਲੇਬਰ ਲਾ ਕੇ ਸਾਰਾ ਜਿਹੜੇ ਬੂਟੇ ਆ ਉਹ ਕਲੀ ਕਿਵੇਂ ਹੁੰਦੀ ਉਹ ਵੀ ਤੁਹਾਨੂੰ ਵਿਖਾ ਦਿਆਂਗੇ ਜੀ, ਵੀਡੀਓ ਪਾਵਾਂਗੇ। ਤੇ ਬਣੇ ਰਹੋ ਜੇ ਆਪਣੇ ਪੇਜ ਨਾਲ ਤੇ YouTube channel ਨਾਲ ਜੀ, ਵਿਖਾਵਾਂਗੇ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ। ਤੇ ਤੁਹਾਨੂੰ ਚੱਲਦਾ ਵੀ ਵਿਖਾਉਨੇ ਆ ਜੀ ਬੋਮ ਫਿਰ ਆਪਣਾ ਕਿਵੇਂ ਚੱਲਦਾ। ਇਹ ਆਪਾਂ ਸਪੈਸ਼ਲ ਚਾਰ ਜਿਹੜੀਆਂ ਇਹਦੇ ਤੇ ਨਿਊਜ਼ਲਾਂ ਲਾਈਆਂ ਜੀ। ਤੇ ਆਜੋ ਫਿਰ ਤੁਹਾਨੂੰ ਦਿਖਾਉਨੇ ਆ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।